ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਪਿਓਰ ਪਸ਼ਮੀਨਾ ਦੇ ਉੱਪਰ ਵਰਕ ਵਾਲੇ ਸੂਟ। ਬਹੁਤ ਭੈਣਾਂ ਦੀ ਡਿਮਾਂਡ ਆ ਰਹੀ ਸੀ, ਪਸ਼ਮੀਨਾ ਦੇ ਉੱਪਰ ਵਰਕ ਲੈ ਕੇ ਆਓ। ਸੋ ਆਪਾਂ ਪਿਓਰ ਪਸ਼ਮੀਨਾ ਤੇ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਅਲੱਗ-ਅਲੱਗ ਡਿਜ਼ਾਈਨ ਰਹਿਣਗੇ, ਕਈ ਵਿਦਆਊਟ ਵਰਕ ਵੀ ਰਹਿਣਗੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਠੰਡ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਗਰਮ ਸੂਟਾਂ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਆ ਰਹੀ ਆ, ਹਨਾ, ਤਾਂ ਨਿਊ ਨਿਊ ਕਲੈਕਸ਼ਨਾਂ ਵੀ ਬਹੁਤ ਹੁਣ ਆ ਰਹੀਆਂ ਨੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜੇ ਵੀ ਸੂਟ ਪਸੰਦ ਆਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ। ਆਪਾਂ ਹਰ ਰੇਂਜ ਦੇ ਉੱਪਰ ਵੀਡੀਓ ਲੈ ਕੇ ਆਉਂਦੇ ਆ। ਇਹ ਨਹੀਂ ਹੈਗੀ, ਕਈ ਵਾਰੀ ਭੈਣਾਂ ਕਹਿ ਦਿੰਦੀਆਂ ਨੇ ਕਿ ਘੱਟ ਰੇਂਜ ਵਾਲੇ ਲੈ ਕੇ ਆਓ, ਸ਼ਾਇਦ ਉਹ ਵੀਡੀਓ ਤੁਹਾਡੇ ਤੱਕ ਪਹੁੰਚਦੀ ਨਹੀਂ ਹੈਗੀ ਜਾਂ ਤੁਸੀਂ ਦੇਖੀ ਨਹੀਂ, ਤਾਂ ਹੀ ਕਹਿੰਦੇ ਹੁੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ, ਕਿਉਂਕਿ ਡੇਲੀ ਆਪਣੀ ਵੀਡੀਓ ਆਉਂਦੀ ਆ, ਹਰ ਰੇਂਜ ਤੇ ਹਰ ਸਟੱਫ ਦੇ ਉੱਪਰ ਆਪਾਂ ਲੈ ਕੇ ਆਉਂਦੇ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਲਿਓ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਇਹ ਸੂਟ ਆ। ਸੋ ਇਹਨਾਂ ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਸੀ, ਇਹ ਰਿਪੀਟ ਆਪਣੇ ਕੋਲ ਆ ਚੁੱਕਿਆ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਜਿਨ੍ਹਾਂ ਨੂੰ ਨਹੀਂ ਮਿਲਿਆ ਹਨਾ, ਤਾਂ ਹੁਣ ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਪਹਿਲਾ ਹੀ ਸੂਟ ਆ ਗ੍ਰੇ ਕਲਰ ਦੇ ਉੱਪਰ, ਗ੍ਰੇ ਕਲਰ ਦੇ ਉੱਪਰ ਆ, ਲਾਈਟ ਜਿਹਾ ਗ੍ਰੇ ਕਲਰ ਆ, ਬਹੁਤ ਹੀ ਸੋਹਣਾ ਹਨਾ ਹੈਗਾ ਇਹ ਕਲਰ। ਤੇ ਇਹਦੇ ਉੱਪਰ ਪਿੰਕ ਨਾਲ ਕੰਟਰਾਸਟ ਆ। ਸਾਰਾ ਜਿੰਨਾ ਵੀ ਆ ਤੁਹਾਨੂੰ ਦਿਖ ਰਿਹਾ, ਸਾਰਾ ਵਰਕ ਆ, ਕੋਈ ਲੈਸ ਦਾ ਕੰਮ ਨਹੀਂ, ਕੁਛ ਨਹੀਂ, ਸਾਰਾ Thread ਦਾ ਕੰਮ ਕੀਤਾ ਗਿਆ। ਬਹੁਤ ਸੋਹਣਾ Thread ਦੇ ਨਾਲ ਸਾਰਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਹੈਗੇ ਇਹਦੀ ਸਾਰੀ ਲੁੱਕ, ਬਹੁਤ ਸੋਹਣਾ ਸਾਰਾ ਘੇਰਾ ਬਣਿਆ ਹੋਇਆ। ਆ ਲਓ ਜੀ, ਨਾਲ ਮਿਲੂਗੀ ਸੇਮ ਗ੍ਰੇ ਕਲਰ ਦੀ ਇਹਦੀ ਬਾਟਮ, ਤੇ ਬਾਟਮ ਦੇ ਉੱਤੇ ਵੀ ਵਰਕ ਆਊਗਾ। ਆ ਲਓ ਜੀ, ਬਾਟਮ ਦੇ ਉੱਤੇ ਵੀ ਵਰਕ ਮਿਲੂਗਾ ਇਹਦੇ ਤੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਪਸੰਦ ਆਊਗਾ ਨਾ, ਫਟਾਫਟ ਸਕਰੀਨਸ਼ਾਟ ਲੈ ਲਿਓ। ਇਹ ਸਿੰਗਲ ਸਿੰਗਲ ਪੀਸ ਨੇ, ਇਹਨਾਂ ਵਿੱਚ ਕੋਈ ਵੀ ਅਦਰ ਕਲਰ ਨਹੀਂ, ਕੋਈ ਕੰਟਰਾਸਟ ਨਹੀਂ। ਆ ਲਓ, ਨਾਲ ਇਹਨਾਂ ਦੇ ਮਿਲਣਗੇ ਵਿਸਕੋਸ ਮਸਲੀਨ ਦੇ ਦੁਪੱਟੇ, ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਬਹੁਤ ਸੋਹਣੀਆਂ ਸੁਪਰ ਕਲੈਕਸ਼ਨਾਂ ਨੇ ਇਹ। ਜਿਹੜਾ ਵੀ ਪੀਸ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਬਹੁਤ ਸੋਹਣੀ ਕਲੈਕਸ਼ਨ ਆ। ਸਾਰੇ ਵਰਕ ਦੇ ਸੂਟ ਦਿਖਾਉਂਗੀ, ਡਿਜੀਟਲ ਪ੍ਰਿੰਟਿੰਗ ਉੱਤੇ ਵੀ ਦਿਖਾਉਂਗੀ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਪਿੰਕ ਸ਼ੇਡ। ਇਹਦਾ ਜਿਹੜਾ ਹੋਊਗਾ ਮਤਲਬ ਕਿ ਡਿਜ਼ਾਈਨ ਉਹ ਵੱਖਰਾ ਹੋਊਗਾ। ਪਿਓਰ ਪਸ਼ਮੀਨੇ ਦੇ ਉੱਪਰ ਨੇ ਇਹ, ਬਹੁਤ ਹੀ ਸੋਹਣੇ। ਆ ਲਓ, ਲਾਈਟ weight ਦਾ ਬਿਲਕੁਲ ਪਸ਼ਮੀਨਾ ਰਹੂਗਾ।
ਤੇ ਕੋਈ ਇਹਨਾਂ ਦੀ ਕੰਪਲੇਨ ਨਹੀਂ, ਕੋਈ ਬੁਰਦੀ ਨਹੀਂ, ਕੋਈ ਸ਼ਰਿੰਕਿੰਗ ਦੀ ਨਹੀਂ, ਕੋਈ ਕਲਰ ਦੀ ਨਹੀਂ, ਕਿਸੇ ਤਰ੍ਹਾਂ ਦੀ। ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਬ੍ਰਾਂਡ ਦਾ ਹੀ ਪਸ਼ਮੀਨਾ ਲੱਗਿਆ ਹੋਇਆ, ਫੈਬਰਿਕ ਪੂਰਾ ਵਧੀਆ ਵਾ ਤੇ ਉਹਦੇ ਉੱਪਰ ਇਹ ਸਾਰੇ ਵਰਕ ਹੋਏ ਹੋਏ ਨੇ ਸੂਟ। ਆ ਲਓ, ਇਸ ਤਰ੍ਹਾਂ ਹੈਗਾ ਇਹਦਾ ਨੈਕਸਟ ਪੀਸ। ਇਹ ਵੀ ਬਹੁਤ ਸੋਹਣਾ, ਇਸ ਤਰ੍ਹਾਂ ਪੈਨਲ ਬਣੀ ਹੈ, ਇਸ ਤਰ੍ਹਾਂ ਬਣਿਆ ਹੋਇਆ ਇਹਦਾ ਘੇਰਾ, ਬਹੁਤ ਸੋਹਣਾ, ਬਹੁਤ ਪਿਆਰਾ ਇਹਦਾ ਘੇਰਾ ਬਣਿਆ ਹੋਇਆ। ਸੋ ਨਾਲ ਇਹਦੀ ਆਊਗੀ ਜਿਹੜੀ ਬਾਟਮ, ਉਹ ਆਊਗੀ ਜੀ ਪਲੇਨ। ਆ ਲਓ, ਪਲੇਨ ਬਾਟਮ ਆਊਗੀ ਤੇ ਨਾਲ ਇਹਦੇ ਵੀ ਆਊਗਾ ਜੀ ਵਿਸਕੋਸ ਮਸਲੀਨ ਦਾ ਦੁਪੱਟਾ। ਹੱਦ ਤੋਂ ਵੱਧ ਡਿਮਾਂਡ ਸੀ ਇਹ ਪੀਸਾਂ ਦੀ, ਸੋ ਇਹ ਦੋ ਤਿੰਨ ਪੀਸ ਆਪਣੇ ਕੋਲ ਆਏ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਲੈ ਲਓ ਤੇ ਆਰਡਰ ਕਰ ਦਿਓ। ਆ ਲਓ ਜੀ, ਬਹੁਤ ਸੋਹਣੀ ਸੁਪਰ ਕਲੈਕਸ਼ਨ ਹੈ, ਦੁਪੱਟੇ ਵੀ ਬਹੁਤ ਸੋਹਣੇ ਨੇ ਤੇ ਜ਼ਿਆਦਾ ਭੈਣਾਂ ਸ਼ਾਲਾਂ ਨਾਲੋਂ, ਸ਼ਾਲ ਸਿਰਫ ਘਰੇ ਯੂਜ਼ ਲਈ ਤਾਂ ਲੈ ਰਹੀਆਂ ਨੇ, ਬਟ ਜਿੰਨੇ ਵੀ ਸੁਪੀਰੀਅਰ ਨੇ ਸਾਰੇ ਦੁਪੱਟਿਆਂ ਨਾਲ ਹੀ ਲਾਈਕ ਕਰ ਰਹੇ ਨੇ। ਸੋ ਆਪਾਂ ਦੁਪੱਟਿਆਂ ਦੇ ਨਾਲ ਹੀ ਤਾਂ ਹੀ ਇਹ ਆਰਟੀਕਲ ਲੈ ਕੇ ਆਉਂਦੇ ਆ। ਤੇ ਇੱਕ ਹੈਗਾ ਇਹਦੇ ਵਿੱਚ ਵਾਈਟ ਕਲਰ। ਆ ਲਓ ਜੀ, ਇੱਕ ਹੈਗਾ ਜੀ ਵਾਈਟ ਕਲਰ। ਇਸ ਤਰ੍ਹਾਂ ਇਹਦਾ ਸਾਰਾ ਗਲੇ ਦੇ ਉੱਪਰ ਕੰਮ ਮਿਲੂਗਾ। ਬਹੁਤ ਸੋਹਣਾ ਇਹ ਹੈਗਾ ਵਾ, ਮਤਲਬ ਕਿ ਪੀਸ ਸਾਰਾ ਵਾਈਟ ਕਲਰ ਦੇ ਉੱਪਰ ਆ ਸਾਰਾ। ਦੇਖੋ, Thread work ਦਾ ਸਾਰਾ ਕੰਮ ਮਿਲੂਗਾ। ਬਹੁਤ ਸੋਹਣਾ ਵਰਕ ਹੋਇਆ ਹੋਇਆ ਗਲੇ ਦੇ ਉੱਪਰ, ਸਾਰਾ ਟੋਟਲੀ ਥ੍ਰੈਡ ਦਾ ਕੰਮ ਆ, ਪੂਰਾ ਵਧੀਆ ਸਫਾਈ ਦੇ ਨਾਲ, ਇੱਕ ਵੀ ਧਾਗਾ ਆਈ ਨਹੀਂ ਵੀ ਤੁਹਾਨੂੰ ਮਿਲੂਗਾ। ਇਸ ਤਰ੍ਹਾਂ ਮਿਲੂਗਾ ਇਹਦਾ ਘੇਰਾ, ਇਸ ਤਰ੍ਹਾਂ ਮਿਲੂਗਾ ਇਹਦਾ ਘੇਰਾ। ਤੇ ਕਈ ਭੈਣਾਂ ਦੇ ਹੁਣ ਇਹ ਮੈਸੇਜ ਹੁੰਦੇ ਆ ਕਿ ਤੁਸੀਂ ਘੇਰੇ ਨਹੀਂ ਦੱਸਦੇ, ਘੇਰਾ ਦੱਸ ਦਿਆ ਕਰੋ। ਸੋ ਇਹਨਾਂ ਦੀ ਪ੍ਰੋਬਲਮ ਕੋਈ ਨਹੀਂ ਹੁੰਦੀ ਜੀ। ਸਾਈਡਾਂ ਤੇ ਪਾਈਪਿੰਗ ਲਗਾ ਕੇ ਜੇ ਆਪਾਂ ਪੂਰੀ ਕਢਾਈ ਦੀ ਗੱਲ ਕਰੀਏ ਤਾਂ ਕਢਾਈ ਆਪਣੀ ਇਹ ਚੌਵੀ ਇੰਚ, ਯਾਨੀ ਕਿ ਚੌਵੀ ਇੰਚ ਦਾ ਘੇਰਾ ਆਰਾਮ ਦੇ ਨਾਲ ਕਵਰ ਕਰਦੀ ਆ। ਤੇ ਜੇ ਤੁਸੀਂ ਜਾਣੀ ਕਿ ਛੱਬੀ ਤੱਕ ਪਾਈਪਿੰਗ ਵਗੈਰਾ ਲਾ ਕੇ ਛੱਬੀ ਸਤਾਈ ਘੇਰਾ ਆਰਾਮ ਦੇ ਨਾਲ ਰੈਡੀ ਕਰੋਗੇ। ਸੋ ਪੂਰਾ ਵਧੀਆ ਇਹ ਸੂਟ। ਤੇ ਇਹਦੀ ਜਿਹੜੀ ਹੁਣ ਲੈਂਥ ਆ ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ, ਲੈਂਥ ਵੀ ਇਹਦੀ ਕਿੰਨੀ ਰੈਡੀ ਹੋਊਗੀ ਸੂਟ ਦੀ, ਕਿਉਂਕਿ ਇਹ ਜਿਹੜੀ ਆਹ ਚੀਜ਼ ਆ ਨਾ, ਇਹ ਆਪਣੇ ਵਿਚਕਾਰ ਆ ਜਾਣੀ ਆ। ਲੌਂਗ ਹੈਗਾ ਇਹਦਾ ਗਲਾ ਜਿਹੜਾ, ਕਾਫੀ ਲੌਂਗ ਵਰਕ ਕੀਤਾ ਹੋਇਆ। ਆ ਲਓ, ਚਾਲੀ ਤੋਂ ਪਲੱਸ ਜਿੰਨਾ ਮਰਜ਼ੀ ਇਹਨੂੰ ਰੈਡੀ ਕਰ ਲਓ, ਬਿਆਲੀ ਤਰਤਾਲੀ ਤੱਕ ਆਰਾਮ ਦੇ ਨਾਲ ਇਹ ਰੈਡੀ ਹੋਊਗਾ। ਚਾਲੀ ਤੱਕ ਵੀ ਰੈਡੀ ਹੋ ਜਾਊਗਾ ਜਿਹੜੀ ਭੈਣ ਨੇ ਚਾਲੀ ਰੱਖਣਾ, ਨਹੀਂ ਤਾਂ ਉੱਪਰੋਂ ਜੇ ਆਪਾਂ ਪੂਰਾ ਮਿਣਾਂਗੇ ਤਾਂ ਇਹ ਬਿਆਲੀ ਤਰਤਾਲੀ ਤੱਕ ਆਰਾਮ ਦੇ ਨਾਲ ਸੂਟ ਰੈਡੀ ਹੋਊਗਾ। ਇਹਦੀ ਲੈਂਥ ਪੂਰੀ ਪ੍ਰੋਪਰ ਆਊਗੀ। ਸੋ ਇਸ ਲਈ ਇਹਨਾਂ ਦੀ ਪੂਰੀ ਲੈਂਥ ਵਗੈਰਾ ਸਭ ਕੁਝ ਵਧੀਆ ਹੁੰਦਾ ਵਾ, ਇਹ ਚ ਦੱਸਣ ਦੀ ਕੋਈ ਲੋੜ ਨਹੀਂ ਹੁੰਦੀ। ਘੇਰੇ ਵੀ ਪੂਰੀ ਵਧੀਆ ਸਪੇਸ ਦਿੱਤੀ ਹੁੰਦੀ ਹੈ ਵੀ ਜੇ ਕਿਸੇ ਦਾ ਘੇਰਾ ਵੱਡਾ ਹਨਾ ਤਾਂ ਅਗਲੇ ਨੇ ਮਤਲਬ ਕਿ ਵੱਧ ਰੱਖਣਾ ਹੋਵੇ ਤਾਂ ਇੱਧਰ ਆਹ ਸਪੇਸ ਦਿੱਤੀ ਹੁੰਦੀ ਆ, ਆਪਾਂ ਪਾਈਪਿੰਗ ਵਗੈਰਾ ਲਾ ਕੇ ਜਿਵੇਂ ਮਰਜ਼ੀ ਬਣਾ ਸਕਦੇ ਹਾਂ। ਤੇ ਲਓ ਜੀ, ਇਹਦੀ ਵੀ ਬਾਟਮ ਦੇ ਉੱਤੇ ਆਊਗਾ ਵਰਕ।
ਨਾਲ ਇਹਦੇ ਵੀ ਸੇਮ ਆਊਗਾ ਵਿਸਕੋਸ ਮਸਲੀਨ ਦਾ ਦੁਪੱਟਾ। ਲਓ ਜੀ, ਇਹ ਹੈਗਾ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਇਹਦੇ ਨਾਲ। ਇਹ ਸੀਗੇ ਤਿੰਨ ਸੂਟ ਜਿਹੜੇ ਪਲੇਨ ਪਸ਼ਮੀਨੇ ਦੇ ਉੱਪਰ ਸੀਗੇ। ਹੁਣ ਜਿਹੜੇ ਮੈਂ ਦਿਖਾ ਰਹੀ ਹਾਂ, ਇਹ ਆਊਗਾ ਪ੍ਰਿੰਟਡ, ਮਤਲਬ ਕਿ ਡਿਜੀਟਲ ਹੋਇਆ ਹੋਇਆ ਸਾਰਾ ਸੂਟ, ਨਾਲ ਪਲੇਨ ਬਾਟਮ ਮਿਲੂਗੀ ਡਿਜੀਟਲ ਤੇ ਨਾਲ ਵਰਕ ਵੀ ਮਿਲੂਗਾ। ਇਹ ਚ ਦੋਨੇ ਚੀਜ਼ਾਂ ਤੁਹਾਨੂੰ ਮਿਲਣਗੀਆਂ। ਸੋ ਜਿਹੜੀਆਂ ਭੈਣਾਂ ਇਦਾਂ ਪੂਰਾ ਪਿਓਰ ਇਟਾਲੀਅਨ ਵੂਲ ਆ, ਇਹ ਪਿਓਰ ਪਸ਼ਮੀਨੇ ਨਾਲੋਂ ਵੀ ਜਿਹੜਾ ਨਿੱਘਾ ਰਹਿੰਦਾ ਕੱਪੜਾ, ਉਹ ਵਾਲਾ ਇਹ ਕੱਪੜਾ ਵਾ, ਇਟਾਲੀਅਨ ਵੂਲ ਆ। ਜਿਹੜੇ ਹਜ਼ਾਰ ਹਜ਼ਾਰ ਦਾ ਕੱਲਾ ਸਟੱਫ ਸੇਲ ਹੋ ਰਿਹਾ, ਉਹਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਦੇਖੋ, ਪੱਲੇ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ, ਮਸਟਰਡ ਸ਼ੇਡ ਦਾ ਇਹ ਸੂਟ ਆ। ਪੱਲੇ ਦੇ ਉੱਪਰ ਇਸ ਤਰ੍ਹਾਂ ਵਰਕ ਮਿਲੂਗਾ, ਬਹੁਤ ਸੋਹਣਾ ਵਰਕ ਹੋਇਆ ਪੱਲੇ ਦੇ ਉੱਪਰ, ਬਹੁਤ ਵਧੀਆ ਹੈ ਨਾ ਇਹ ਕਢਾਈ ਹੋਈ ਹੋਈ ਆ, ਬਹੁਤ ਹੀ ਸੋਹਣੀ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਪੀਸ ਸੇਲ ਕਰ ਚੁੱਕੇ ਆ ਤੇ ਬਹੁਤ ਸੋਹਣੇ ਇਹ ਕਲਰ ਰਹੇ ਨੇ, ਬਹੁਤ ਸੋਹਣੇ ਡਿਜ਼ਾਈਨ ਆ ਤੇ ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਮੇਨ ਫੈਬਰਿਕ ਬਹੁਤ ਹੀ ਸੁਪੀਰੀਅਰ ਆ ਇਹ। ਤੇ ਨਾਲ ਇਹਨਾਂ ਦੇ ਮਿਲਣਗੀਆਂ ਬਾਟਮਸ ਤੁਹਾਨੂੰ ਇਸ ਤਰ੍ਹਾਂ ਸਾਰੀਆਂ ਡਿਜੀਟਲ ਪ੍ਰਿੰਟਿੰਗ, ਸੈਲਫ ਪ੍ਰਿੰਟਡ ਜੀ ਬਾਟਮ ਮਿਲੂਗੀ ਤੇ ਨਾਲ ਮਿਲਣਗੇ ਵਿਸਕੋਸ ਮਸਲੀਨ ਦੇ ਦੁਪੱਟੇ। ਆ ਲਓ, ਵਿਸਕੋਸ ਮਸਲੀਨ ਦੇ ਰਹਿਣਗੇ ਦੁਪੱਟੇ। ਮਸਟਰਡ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਇਹ ਸ਼ੇਡ ਆ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ, ਫਟਾਫਟ ਲੈ ਲਓ ਸਕਰੀਨਸ਼ਾਟ। ਤੇ ਜਿਹੜੀਆਂ ਭੈਣਾਂ, ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ pink shade, magenta pink shade ਆ, ਨਾ ਹੀ ਜ਼ਿਆਦਾ ਡਾਰਕ ਆ ਇਹ, ਨਾ ਹੀ ਜ਼ਿਆਦਾ ਲਾਈਟ ਆ, ਬਹੁਤ ਸੋਹਣਾ ਪਿਆਰਾ ਜਿਹਾ ਸ਼ੇਡ ਆ। ਤੇ ਵਰਕ ਚੈੱਕ ਕਰ ਲਓ ਪੱਲੇ ਤੇ, ਬਹੁਤ ਹੀ ਸੋਹਣਾ। ਦੇਖੋ, ਸਾਰਾ ਜਿਹੜਾ ਵਰਕ ਹੋਇਆ ਨਾ ਪੱਲੇ ਦੇ ਉੱਤੇ, ਬਹੁਤ ਸੋਹਣਾ, ਬਹੁਤ ਹੀ ਪਿਆਰਾ, ਪੂਰਾ ਠੋਸ ਕੰਮ ਕੀਤਾ ਹੋਇਆ। ਤੇ ਇਟਾਲੀਅਨ ਵੂਲ ਆ, ਪਿਓਰ ਪਸ਼ਮੀਨੇ ਨਾਲੋਂ ਵੀ ਕਿਤੇ ਗਰਮ ਰਹਿੰਦਾ ਇਹ ਫੈਬਰਿਕ। ਨਾਲ ਇਹਦੇ ਸੇਮ ਆਊਗੀ ਡਿਜੀਟਲ ਬਾਟਮ ਤੇ ਨਾਲ ਇਹਦੇ ਆਊਗਾ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਜਿਹੜਾ ਵੀ ਸੂਟ ਚਾਹੀਦਾ ਹੋਇਆ, ਉਹਦਾ ਕਲਰ ਮੈਂਸ਼ਨ ਕਰਕੇ ਚੱਕ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਆ। ਹਲੋ ਜੀ, ਦੋ ਪੀਸ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਬਿਨਾਂ ਵਰਕ ਤੋਂ। ਆਹ ਲਓ, ਇਹ ਵੀ ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਬਲੂ ਕਲਰ ਦਾ ਸੂਟ ਮਿਲੂਗਾ ਇਸ ਤਰ੍ਹਾਂ, ਸਾਰੇ ਘੇਰਾ ਵਗੈਰਾ ਸਾਰਾ ਬਾਹਾਂ ਦੇ ਉੱਪਰ ਪ੍ਰਿੰਟਿੰਗ, ਪੂਰਾ ਜਾਲ ਵਰਕ ਆ। ਜਿੰਨੀ ਵੀ ਦੇਖ ਰਹੇ ਹੋ, ਕੋਈ ਵਰਕ ਨਹੀਂ ਹੋਇਆ, ਕੋਈ ਲੈਸ ਨਹੀਂ ਲੱਗੀ, ਸਾਰੀ ਪ੍ਰਿੰਟਿੰਗ ਆ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ ਸੂਟ ਦੇ ਉੱਪਰ। ਤੇ ਨਾਲ ਇਹਨਾਂ ਦੇ ਆਉਣਗੀਆਂ ਪਲੇਨ ਬਾਟਮ। ਬਾਟਮ ਢਾਈ ਤੋਂ ਪਲੱਸ ਹੁੰਦੀਆਂ, ਤਿੰਨ ਮੀਟਰ ਦੀ ਬਾਟਮ ਹੁੰਦੀ ਹੈ ਕਿ ਪੌਣੇ ਤਿੰਨ, ਤਿੰਨ ਆਰਾਮ ਦੇ ਨਾਲ ਇਹ ਹੁੰਦੀ ਆ ਪੂਰੀ ਵਧੀਆ। ਤੇ ਨਾਲ ਇਹਦੇ ਸੇਮ ਆਊਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ, ਬਹੁਤ ਸੋਹਣਾ, ਨਾਲ ਵਿਸਕੋਸ ਮਸਲੀਨ ਦਾ ਪੂਰਾ ਖੁੱਲਾ ਡੁੱਲਾ ਮਿਲੂਗਾ ਦੁਪੱਟਾ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਆਹ ਵਾਲੀਆਂ ਚੀਜ਼ਾਂ ਚਾਹੀਦੀਆਂ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲਣਗੇ, ਦੋਨੇ ਦੇ ਦੋਨੇ ਪੀਸ ਬਹੁਤ ਸੋਹਣੇ।
ਆ ਲਓ ਜੀ, ਦੂਸਰਾ ਪੀਸ ਮਿਲੂਗਾ ਇਸ ਤਰ੍ਹਾਂ ਰਾਣੀ ਮਜੈਂਟਾ ਜਿਹਾ ਸ਼ੇਡ। ਦੋਨੇ ਪੀਸ ਬਹੁਤ ਸੋਹਣੇ ਨੇ, ਸੇਮ ਡਿਜ਼ਾਈਨ ਰਹੂਗਾ, ਸੇਮ ਫੈਬਰਿਕ ਰਹੂਗਾ, ਬਹੁਤ ਸੋਹਣੀ ਕਲੈਕਸ਼ਨ ਆ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਬਹੁਤ ਸੋਹਣੇ, ਮੈਂ ਲਿਮਟਿਡ ਜਿਹਾ ਇਹ ਸਟਾਕ ਆ ਆਪਣੇ ਕੋਲੇ, ਤੇ ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਣਗੇ, ਉਹਨਾਂ ਨੂੰ ਇਹ ਵਾਲੇ ਪੀਸ ਮਿਲ ਜਾਣਗੇ ਜੀ। ਲਓ ਜੀ, ਇਹ ਸੀਗੀ ਅੱਜ ਦੀ ਮੇਰੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਹਿੱਟ ਆ ਤੇ ਬਹੁਤ ਸੋਹਣਾ ਫੈਬਰਿਕ ਆ ਠੰਡ ਦੇ ਵਿੱਚ ਪਾਉਣ ਦੇ ਲਈ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲਾ ਸੂਟ ਪਸੰਦ ਆਏ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।